ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਟਹਿਣਾ, ਇਹ ਪਿੰਡ ਫਰੀਦਕੋਟ ਜ਼ਿਲ੍ਹੇ ਦਾ ਤੇ ਫਰੀਦਕੋਟ ਦੇ ਬਿਲਕੁਲ ਨਾਲ ਦਾ ਪਿੰਡ। ਜਦੋਂ ਫਰੀਦਕੋਟ ਤੋਂ ਸ੍ਰੀ ਅੰਮ੍ਰਿਤਸਰ ਵਾਲੇ ਪਾਸੇ ਨੂੰ ਤਲਵੰਡੀ ਭਾਈ ਸਾਈਡ ਨੂੰ ਨਿਕਲਦੇ ਆ ਤਾਂ ਪਹਿਲਾ ਪਿੰਡ ਆਉਂਦਾ ਸੜਕ ਦੇ ਉੱਤੇ। ਹਾਈਵੇ ਜਿਹੜਾ ਉਹ ਬਿਲਕੁਲ ਇਸ ਪਿੰਡ ਦੇ ਵਿੱਚ ਦੀ ਲੰਘਿਆ ਹੋਇਆ, ਜਿਹੜਾ ਬਠਿੰਡੇ ਤੋਂ ਚੱਲ ਕੇ ਸ੍ਰੀ ਅੰਮ੍ਰਿਤਸਰ ਨੂੰ ਜਾਂਦਾ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਹਾਂ ਦੋਸਤੋ, ਬਾਈ ਵਪਾਰ ਦਾ ਕੰਮ ਕਰਦਾ ਤੇ ਇਹਦੇ ਕੋਲ ਗਾਵਾਂ ਵਿਕਰੀ ਵਾਲੀਆਂ ਰੂਟੀਨ ਚ ਆਉਂਦੀਆਂ। ਅੱਜ ਦੀ ਜਿਹੜੀ ਵੀਡੀਓ ਹੈ ਇਹਦੇ 'ਚ ਵੀ ਤੁਹਾਨੂੰ ਮੈਂ ਕਾਫੀ ਨਗ ਦਿਖਾਊਂਗਾ, ਤੁਸੀਂ ਵੀਡੀਓ ਨੂੰ ਐਂਡ ਤੱਕ ਦੇਖਿਓ। ਇੱਕ ਬੇਨਤੀ ਹੈ ਵੀ ਤੁਸੀਂ ਜਿਹੜਾ ਪਸ਼ੂ ਖਰੀਦਣਾ ਉਹਦੀ ਤਸੱਲੀ ਮਾਲਕ ਦੇ ਘਰੇ ਹੀ ਕਰ ਲਿਆ ਕਰੋ ਜਿੱਥੋਂ ਖਰੀਦਦੇ ਹੋ ਭਾਵ, ਕਿਉਂਕਿ ਇੱਕ ਤਾਂ ਰੁੱਤ ਉੱਦਾਂ ਦੀ ਹੁੰਦੀ ਹੈ, ਦੂਜੀ ਗੱਲ ਇਹ ਹੈ ਵੀ ਪਸ਼ੂ ਨੇ ਸਫ਼ਰ ਵੀ ਕਰਨਾ ਹੁੰਦਾ, ਸੋ ਦਿਹਾੜੀ ਡੰਗ ਦੁੱਧ ਦਾ ਕਈ ਵਾਰ ਇੱਧਰ ਉੱਧਰ ਫਰਕ ਪੈ ਜਾਂਦਾ ਹੁੰਦਾ। ਬਾਕੀ ਜਦੋਂ ਮਾਲਕ ਦੇ ਘਰੇ ਆਪਦੀ ਤਸੱਲੀ ਕਰਕੇ ਖਰੀਦਦੇ ਹੋ ਤਾਂ ਫਿਰ ਕਿਸੇ ਗੱਲੋਂ ਕੋਈ ਸ਼ੱਕ ਵੀ ਨਹੀਂ ਰਹਿੰਦਾ। ਅੱਜ ਦੀ ਵੀਡੀਓ ਦੇ ਕਾਫੀ ਨਗ, ਆਓ ਸ਼ੁਰੂਆਤ ਕਰਦੇ ਹਾਂ ਆਪਾਂ। ਕੁਛ ਗਾਵਾਂ ਇਹਨਾਂ 'ਚ ਸੂਈਆਂ ਸਵਾਈਆਂ ਵੀ ਤੇ ਗੱਭਣ ਗਾਵਾਂ ਤੋਂ ਸ਼ੁਰੂਆਤ ਕਰਾਂਗੇ, ਉਸ ਤੋਂ ਬਾਅਦ 'ਚ ਇੱਕ ਇੱਕ ਕਰਕੇ ਸਾਰੇ ਨਗ ਹੀ ਦਿਖਾ ਦੂੰਗਾ। ਮਿਲਦੇ ਹਾਂ ਬਾਈ ਨੂੰ। ਅਮਰ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਅਮਰ, ਅੱਜ ਆਪਾਂ 5-6 ਨਗ ਦਿਖਾਵਾਂਗੇ।
ਹਾਂਜੀ।
ਪਹਿਲੇ ਨੰਬਰ ਤੇ ਗਾਂ ਬਾਈ ਇਸ ਸਾਈਡ ਤੇ ਕਿੰਨਵਾਂ ਸੂਆ?
ਇਹ ਦੂਜਾ ਸੂਆ ਜੀ, ਗੱਭਣ ਆ ਜੀ ਇਹ, ਲੈ ਜੂ ਹਫ਼ਤਾ ਖੰਡ ਜੀ।
ਠੀਕ ਹੈ। ਕੀ ਰੇਟ ਰਹੂਗਾ ਅਮਰ ਇਹਦਾ?
ਇਹਦਾ 95,000 ਰੁਪਏ ਜੀ।
ਤੋਰੀ ਨੂੰ। ਸੋ ਦੋਸਤੋ 95,000 ਰੇਟ ਹੈ, ਮਜ਼ਬੂਤ ਜੇ ਢਾਂਚੇ ਦੀ ਹੈ ਤੇ ਹੱਥੀਂ ਚਵਾਈ ਵਾਲਾ ਥਣ ਹੈ। ਸੂਆ ਦੂਜਾ, ਹਫਤਾ ਲੈਂਦੀ ਹੈ ਪਰ ਰੁੱਤ ਗਰਮੀ ਦੀ ਹੈ। ਪਸ਼ੂ ਵੈਸੇ ਉੱਤੋਂ ਕੋਈ ਪੁੜਾ ਨਹੀਂ ਨਵਾਇਆ, ਹਫਤਾ ਲੈ ਜਾਣਾ ਚਾਹੀਦਾ ਇਹਨੂੰ ਤੇ, ਪਰ ਕਈ ਵਾਰ ਪਸ਼ੂ ਇੱਧਰ ਉੱਧਰ ਦਿਨ ਵੱਧ ਘੱਟ ਵੀ ਲੈ ਸਕਦਾ ਹੁੰਦਾ। ਥਣ ਦਾ ਸਾਈਜ਼ ਚੰਗਾ ਰਹੂਗਾ। ਨਰੋਈ ਗਾਂ ਦੱਸੋ ਪੂਰੀ ਢਾਂਚੇ ਦੀ ਜਿਹੜੀ ਉਹ ਮਜ਼ਬੂਤ ਦਿਸਦੀ ਹੈ। ਬਾਕੀ ਥਣਾਂ ਦੇ ਉੱਤੇ ਹਵਾਨੇ ਦੇ ਵਿੱਚ ਨਾੜਾਂ ਜਿਹੜੀਆਂ ਉਹ ਵੀ ਕਾਫੀ ਦਿਸਦੀਆਂ। ਸੋ ਪਹਿਲੇ ਨੰਬਰ ਤੇ ਗਾਂ ਫੋਰ ਸੇਲ ਹੈ। ਹਵਾਨਾ ਅੱਗੋਂ ਵੀ ਚੰਗਾ ਤੇ ਪਿਛਾਂਹ ਨੂੰ ਵੀ ਚੰਗਾ। ਬਾਕੀ ਥਣ ਦਾ ਸਾਈਜ਼ ਬੜਾ ਸੋਹਣਾ ਲੱਗਾ। ਇਸ ਸਾਈਡ ਤੋਂ ਦੇਖੋ ਥਣ, ਹਵਾਨੇ ਤੇ ਨਾੜਾਂ ਦੀ ਗੱਲ ਕੀਤੀ ਸੀ ਉਹ ਵੀ ਦਿਸਣਗੀਆਂ ਤੁਹਾਨੂੰ। ਅਮਰ ਬਾਈ, ਜਿਹੜੀ 2 ਨੰਬਰ ਤੇ ਗਾਂ,
ਇਹ ਜੀ ਦੂਜਾ ਸੂਆ ਜੀ, ਚਾਰ ਹੀ ਦੰਦ ਹੈ ਜੀ।
ਠੀਕ ਹੈ, ਕਿੰਨੇ ਕੁ ਦਿਨ ਲਊਗੀ?
ਲੈ ਜੋ ਹੋ ਸਕਦਾ ਜੀ, ਅੱਜ ਸੂ ਪਏ ਜਾਂ ਹੋ ਸਕਦਾ ਕੱਲ ਨੂੰ ਜੀ, ਬਸ ਤੁਹਾਡੇ ਸਾਹਮਣੇ ਤਿਆਰ ਹੀ ਹੈ ਜੀ।
ਕੀ ਰੇਟ ਰਹੂਗਾ ਇਹਦਾ?
ਇਹਦਾ 80,000 ਰੁਪਏ ਜੀ।
ਤੇ ਰੇਟ 80,000, ਸੂਆ ਦੂਜਾ, ਤਿਆਰੀ ਫੁੱਲ ਹੈ, ਰਾਤ ਨੂੰ ਵੀ ਸੂ ਸਕਦੀ ਹੈ, ਕੱਲ ਨੂੰ ਸੁਬਾਹ ਵੀ ਸੂ। ਸੋ ਤਿਆਰੀ ਤੁਸੀਂ ਇਹਦੀ ਦੇਖ ਸਕਦੇ ਹੋ ਦੋਸਤੋ, ਪੂਰੀ ਇਸ ਟਾਈਮ ਦਿਸਦੀ ਹੈ। ਥਣਾਂ 'ਚ ਜੋਸ਼ ਪਾਈ ਬੈਠੀ ਹੈ। ਸੋ ਇਹਦਾ ਰੇਟ 80,000 ਹੈ। ਇੱਕ ਤੁਹਾਨੂੰ ਕ੍ਰਾਸ ਬਰੀਡ ਰੈੱਡ ਕਲਰ ਦੇ ਵਿੱਚ ਗਾਂ ਦਿਖਾਉਣਾ। ਅਮਰ ਭਾਈ, ਇਹ ਕਿੰਨਵਾਂ ਸੂਆ?
ਇਹ ਦੂਜਾ ਸੂਆ ਸੂਈ ਹੈ ਜੀ, ਮਗਰ ਵੱਛੀ ਇਹਦੇ ਆ ਬੈਠੀ ਜੀ।
ਠੀਕ ਹੈ।
ਮੰਨ ਲਓ ਹੁਣ ਇਹਦੇ ਤੁਹਾਡੇ 15 ਕੁ ਲੀਟਰ ਬੋਲਾ ਤਿਆਰ ਹੈ ਜੀ।
ਠੀਕ ਹੈ, ਕੀ ਰੇਟ ਰਹੂਗਾ ਬਾਈ?
ਇਹਦਾ 85,000 ਰੁਪਏ।
ਤੋਰੀ। ਸੋ 85,000 ਰੇਟ ਹੈ, ਬੱਚਾ ਵੱਛੀ ਨਾਲ। 15 ਲੀਟਰ ਦੁੱਧ ਹੈਗਾ, ਵੱਛੀ ਤੁਹਾਨੂੰ ਦਿਖਾ ਦੂੰਗਾ।
ਇਦਾਂ ਦਾ ਰੰਗ ਰੂਪ ਜਾਂ ਢਾਂਚਾ ਵੀ ਇਹਦੇ। ਜਰਸੀ ਸੀਮਨ ਲਵਾ ਲਓਗੇ ਤਾਂ ਜਰਸੀ ਬੱਚੇ ਪਾ ਦੂਗੀ ਕਰਮਾਂ ਵਾਲੀ, HF ਭਰਾਉਂਗੇ ਤਾਂ HF 'ਚ ਬੱਚੇ ਪਾ ਦੂਗੀ। ਹਵਾਨਾ ਅੱਗੋਂ ਪਿੱਛੋਂ ਚੰਗਾ ਦਿਸਦਾ, ਬਾਕੀ ਜਿਹੜਾ ਢਾਂਚਾ ਤੁਹਾਡੇ ਸਾਹਮਣੇ ਹੈ। ਸੂਈ ਸਵਾਈ ਗਾਂ, ਜਿਹਨੇ ਚੋ ਕੇ ਦੇਖਣੀ ਹੈ ਭਾਵੇਂ ਦੋ ਟਾਈਮ ਚੋ ਲਿਓ ਜੀ। ਇਹਦੀ ਵੱਛੀ ਦੱਸੋ, ਇੱਧਰ ਬੈਠੀ ਹੈ ਜਿਹੜੀ, ਇਹ ਇਹਦੇ ਨਾਲ ਹੈ। ਸੋ ਇਹ ਵੱਛੀ ਨੂੰ ਇਹਨੇ ਜਨਮ ਦਿੱਤਾ। ਇੱਕ ਹੋਰ ਵੈੜ ਇਦੋਂ ਅੱਗੇ ਗੱਭਣ ਖੜੀ ਹੈ। ਅਮਰ ਭਾਈ, ਇਹ ਕਿੰਨਵਾਂ ਸੂਆ ਸੂੰਦੀ ਹੈ 4 ਨੰਬਰ ਤੇ?
ਪਲੂਣ ਵੱਛੀ, ਦੋ ਦੰਦ ਜੀ, ਪਿਓਰ।
ਠੀਕ ਹੈ।
ਮੰਨ ਲਓ ਵੀ ਹਫਤਾ ਵੀ ਲੈ ਜੀ, 2 ਦਿਨ ਘੱਟ ਲੈ ਜੀ।
ਠੀਕ ਹੈ, ਕੀ ਰੇਟ ਰਹਿਣਾ ਇਹਦਾ?
ਇਹਦਾ 1 ਲੱਖ 5000 ਰੁਪਏ।
ਤੋਰੀ। 1 ਲੱਖ ਤੇ 5000, ਸੂਆ ਪਹਿਲਾ, ਦੰਦੋਂ ਦੋ ਦੰਦ ਆ ਬਾਈ ਕਹਿੰਦਾ। ਹਫਤਾ ਲੈ ਸਕਦੀ ਹੈ, 2 ਦਿਨ ਘੱਟ ਵੀ ਲੈ ਸਕਦੀ ਹੈ, ਗਰਮੀ ਹੈ। ਚੰਗੇ ਕੱਦ ਕਾਠ ਦੀ ਵੈੜ ਆ, ਥੱਲੋਂ ਚੰਗੀ ਖੁੱਲੀ ਡੁੱਲੀ ਬਣੂਗੀ। 1 ਲੱਖ ਤੇ 5000 ਰੇਟ ਹੈ। ਅੱਜ ਵੀ ਤਿਆਰੀ ਸੋਹਣੀ ਹੈ, ਪਰ ਹਜੇ ਹਫਤਾ ਲਊਗੀ ਤਾਂ ਹੋਰ ਚੰਗੀ ਤਿਆਰ ਹੋ ਜਾਣੀ ਹੈ। ਇਹਦਾ ਢਾਂਚਾ ਤੁਸੀਂ ਦੇਖ ਸਕਦੇ ਹੋ। ਬਾਕੀ ਜਿਹੜਾ ਵੀਰ ਸੌਦਾ ਕਰਦਾ, ਪਸ਼ੂ ਖਰੀਦਦੇ ਹੋ, ਤਾਂ ਇੱਕ ਬੇਨਤੀ ਹੈ ਵੀ ਸ਼ਾਮ ਦੇ ਟਾਈਮ ਜਾਂ ਸਵੇਰ ਸਦਿਆਂ, ਮਤਲਬ ਠੰਡੇ ਠੰਡੇ 'ਚ ਹੀ ਪਸ਼ੂ ਨੂੰ ਸਫ਼ਰ ਕਰਾਇਆ ਕਰੋ। ਜਦੋਂ ਲੈ ਕੇ ਜਾਂਦੇ ਹੋ, ਕਿਤੋਂ ਵੀ ਖਰੀਦਦੇ ਹੋ ਪਸ਼ੂ, ਤਾਂ ਠੰਡੇ ਠੰਡੇ ਆਪਦੇ ਘਰੇ ਪਹੁੰਚਦਾ ਕਰਿਆ ਕਰੋ। ਇੱਕ ਜਰਸੀ ਗਾਂ, ਸੂਈ ਤਾਜੀ ਹੈ, ਸਿੰਗ ਇਹਦੇ ਜ਼ਰੂਰ ਹੈਗੇ ਆ, ਪਰ ਥੱਲੋਂ ਬੜੀ ਸਾਫ਼ ਸੁਥਰੀ ਦਿਸਦੀ ਹੈ। ਅਮਰ ਭਾਈ, ਕਿੰਨਵਾਂ ਸੂਆ ਸੂਈ ਹੈ?
ਇਹ ਪਲੂਣ ਹੀ ਸੂਈ, ਦੋ ਦੰਦ ਹੀ ਹੈ ਪਿਓਰ।
ਅੱਛਾ, ਇਹ ਸੂਈ ਕਦੋਂ?
ਇਹ ਸੂਈ ਸਵੇਰ 4 ਵਜੇ ਜੀ। ਬੱਚਾ ਇਹਦੇ, ਮੰਨ ਲਓ ਜਿਵੇਂ ਪਲੂਣ ਵੱਛੀ ਹੁੰਦੀ ਕਰਦੀ ਸੀ, ਇਹਨੇ ਪੈਰ ਧਰਤਾ ਜੀ, ਅਸੀਂ ਪੈ ਗਏ ਜਾ ਕੇ। ਮੈਂ ਕਿਹਾ ਘੰਟਾ ਪੈ ਨੂੰ, ਉਦੋਂ ਬਾਅਦ ਇਹਨੇ ਪੈਰ ਧਰਤਾ, ਬੱਚਾ ਮਾਰਤਾ ਇਹਨੇ। ਬੱਚਾ ਉੱਥੇ ਹੀ ਪਿਆ ਸਾਹਮਣੇ ਇਹਦੇ।
ਠੀਕ ਹੈ, ਵੱਛੀ ਸੀ ਕਿ ਬੱਚਾ?
ਬੱਚਾ ਸੀਗਾ ਜੀ ਇਹਦਾ।
ਠੀਕ ਹੈ। ਅੱਛਾ, ਕੀ ਰੇਟ ਰਹੂਗਾ ਅਮਰ?
ਇਹ ਬਸ ਲੈਣ ਦੇਣੇ 55,000 ਦੀ ਦੇ ਦਾਂਗੇ ਐਂ ਜੀ।
ਠੀਕ ਹੈ। ਸੋ ਦੋਸਤੋ, ਥੱਲੋਂ ਸਾਫ ਸੁਥਰੀ ਹੈ ਤੇ ਇਹ ਅੱਜ ਸਵੇਰ ਹੀ ਸੂਈ ਹੈ। ਪੁੜੇ ਤੁਹਾਨੂੰ ਟੋਏ ਪੈਂਦੇ ਦਿਸਣਗੇ। ਥਣ ਸੋਹਣਾ ਹੈ, ਹਵਾਨਾ ਚੰਗਾ। ਪਹਿਲਾਂ ਇਹ ਸੀ ਵੀ 2-4 ਦਿਨ ਇਹਨੂੰ ਦੁੱਧ ਤੇ ਕਰਕੇ ਫਿਰ ਵੀਡੀਓ 'ਚ ਦਿਖਾ ਦਿਆਂਗੇ, ਪਰ ਮੈਨੂੰ ਇਹ ਗਾਂ ਥੱਲੇ ਦੀ ਸਾਫ ਸੁਥਰੀ ਲੱਗੀ, ਥਣ ਹੱਥੀਂ ਚੁਆਈ ਵਾਲਾ ਦਿਸਿਆ ਤੇ ਸੋਚਿਆ ਵੀਡੀਓ 'ਚ ਦਿਖਾ ਦਿਆਂ। ਪੁੜੇ ਟੋਏ ਪੈਂਦੇ ਜ਼ਰੂਰ ਦੇਖ ਲਓ, ਨੋਟ ਕਰ ਲਿਓ, ਕਿਉਂਕਿ ਕਈ ਵਾਰ ਇਹ ਹੁੰਦਾ ਵੀ ਸੂਈ ਨੂੰ ਕਿੰਨਾ ਟਾਈਮ ਹੋਇਆ।
ਆਪਣੇ ਕੋਲ ਵੀਡੀਓ ਹੈਗੀ ਬਾਈ।
ਠੀਕ ਹੈ, ਵੀਡੀਓ ਬਾਈ ਕਹਿੰਦਾ ਬਣਾਈ ਵੀ ਹੈ। ਬੱਚਾ ਵੱਛਾ ਸੀ, ਪਰ ਕਈ ਵਾਰਾਂ ਪਸ਼ੂ ਪੈਰ ਧਰ ਦਿੰਦਾ ਉੱਤੇ ਤੇ ਉਹਦੇ ਨਾਲ ਬੱਚਾ ਇਹਦਾ ਚੜਾਈ ਕਰ ਗਿਆ। ਸੋ 55,000 ਦੀ ਬਾਈ ਕਹਿੰਦਾ ਦੇ ਦਿਆਂਗੇ। ਪੂਰੀ ਸਾਫ ਸੁਥਰੀ ਜਰਸੀ ਹੈ। ਖਰੀਦਣੀ ਤਾਂ ਤੁਸੀਂ ਆ ਤੇ ਆਪਦੀ ਤੁਸੀਂ ਸਮਝ ਵਰਤੋਗੇ, ਪਰ ਜਿਹਨੇ ਜਰਸੀ ਤੇ ਕੰਮ ਕਰਨਾ ਤਾਂ ਉਹ ਥੱਲੋਂ ਸਾਫ ਸੁਥਰੀ ਵੈੜ ਆ, ਆ ਕੇ ਦੇਖ ਲਿਓ ਜੇ, ਪਾਸ ਕਰ ਲਿਓ, ਜਚੂਗੀ ਤਾਂ ਤੁਸੀਂ ਖਰੀਦ ਲਿਓ। ਸੋ ਇਹ ਪੰਜ ਨਗ ਇਸ ਸਾਈਡ ਤੇ ਸੀਗੇ।
ਸੋ ਮਿਹਰਬਾਨੀ ਦੋਸਤੋ ਇਸ ਵੀਡੀਓ ਨੂੰ ਦੇਖਣ ਵਾਸਤੇ। ਤੁਹਾਨੂੰ ਪੰਜ ਨਗ ਇਸ ਵੀਡੀਓ 'ਚ ਦਿਖਾਏ ਆ। ਰੇਟ ਪੰਜਾਂ ਦੇ ਹੀ ਜਿਹੜੇ ਉਹ ਵੀਡੀਓ ਦੇ ਵਿੱਚ ਹੈ। ਤੁਸੀਂ ਜੱਚਦਾ ਪਸ਼ੂ ਖਰੀਦੋਗੇ ਤੇ ਮੈਂ ਦੁਬਾਰਾ ਫੇਰ ਬੇਨਤੀ ਕਰ ਦਿੰਦਾ ਵੀ ਪਸ਼ੂ ਖਰੀਦਣ ਲੱਗਿਆਂ ਆ ਕੇ ਫੁੱਲ ਤਸੱਲੀ ਕਰ ਲਿਓ, ਤਾਂ ਕਿ ਬਾਅਦ 'ਚ ਕਿਸੇ ਗੱਲੋਂ ਫਰਕ ਆਪਸ ਵਿੱਚ ਨਾ ਪਵੇ। ਧੰਨਵਾਦ।